ਕਿ ਬਾਰਾਂ ਤੇਰਾਂ ਸਾਲ ਸੰਗਰੂਰ 'ਚ ਕੰਮ ਕੀਤਾ, ਟੀਚਾ ਬਣ ਕੇ ਕੀਤਾ। ਅੱਜ ਸ੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੀ ਜ਼ਿੰਮੇਵਾਰੀ ਪਾਰਟੀ ਨੇ ਦਿੱਤੀ ਹੈ। ਜ਼ੋਰਦਾਰ ਤਰੀਕੇ ਨਾਲ ਇਸ ਇਲਾਕੇ ਦੇ ਜਿਹਨਾਂ ਨਾਲ ਜੁੜੀਆਂ ਹੋਈਆਂ ਜੋ ਜੋ ਸਮੱਸਿਆਵਾਂ ਹੈ, ਉਹਨਾਂ ਦਾ ਹੱਲ ਕਰਾਂਗੇ, ਟੀਚਾ ਬਣ ਕੇ ਕੰਮ ਕਰਾਂਗੇ, ਪਾਰਲੀਮੈਂਟ 'ਚ ਆਵਾਜ਼ ਚੱਕਾਂਗੇ ਔਰ ਉਸ ਦੇ ਨਾਲ ਨਾਲ ਜੋ ਭਾਰਤ ਸਰਕਾਰ ਦੇ ਅਦਾਰੇ ਹੈ, ਉਹਨਾਂ 'ਚੋਂ ਜੋ ਪੈਸਾ ਆ ਸਕਦਾ ਹੋਊਗਾ, ਉਹਨੂੰ ਲੈ ਕੇ ਆਵਾਂਗੇ। ਇਸੇ ਕਰਕੇ ਮੈਂ ਆਪਣਾ ਚੋਣ ਮੈਨੀਫੈਸਟੋ ਰਿਲੀਜ਼ ਕੀਤਾ ਹੈ। ਕਾਂਗਰਸ ਪਾਰਟੀ ਤੋਂ ਦਾ ਚੋਣ ਮੈਨੀਫੈਸਟੋ ਵੀ ਹੈ ਤੇ ਜਿਹੜੀਆਂ ਸਮੱਸਿਆਵਾਂ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਨਾਲ ਜੁੜੀਆਂ, ਜਿੰਨੀਆਂ ਮੇਰੇ ਧਿਆਨ ਚ ਆ- ਆਈਆਂ, ਮੈਂ ਉਹਨਾਂ ਨੂੰ ਲਿਖਿਆ। ਪੰਦਰਾਂ ਵੀਹ ਦਿਨ ਮੈਂ ਇਹਦੇ ਉੱਪਰ ਕੰਮ ਕੀਤਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕੋਈ ਸ- ਸ- ਸੁਝਾਅ ਆਉਣਗੇ ਲੋਕਾਂ ਦੇ, ਉਹਨਾਂ ਨੂੰ ਵੀ, ਉਹਨਾਂ ਦੇ ਉੱਪਰ ਵੀ ਕੰਮ ਕਰੂੰਗਾ। ਪਰ ਮੁੱਖ ਤੌਰ ਦੇ ਉੱਪਰ ਮੈਂ ਇਹ ਵਾਲੇ ਸਾਰੇ ਜਿਹੜੇ ਏਜੰਡਾਜ਼ ਹੈ, ਉਹਨਾਂ ਦੇ ਉੱਪਰ ਮੈਂ ਫਾਈਟ ਕਰੂੰਗਾ ਤਾਂ ਕਿ ਇਸ ਇਲਾਕੇ ਦੇ ਲੋਕਾਂ ਦੀ ਜੋ ਤਕਲੀਫ ਹੈ, ਉਹ ਹੱਲ ਹੋ ਸਕੇ। ਪ੍ਰੋਜੈਕਟ ਆਲਰੇਡੀ ਜੇ ਤੁਸੀਂ ਦੇਖਿਆ ਹੋਵੇ ਤਾਂ ਉਹ ਪ੍ਰੋਜੈਕਟ ਆਲਰੇਡੀ ਉਹਦਾ ਫਾਊਂਡੇਸ਼ਨ ਸਟੋਨ ਗਡਕਰੀ ਸਾਹਿਬ ਨੇ ਰੱਖਿਆ ਸੀ ਤੇ ਚੰਦੂ ਮਾਜਰਾ ਜੀ ਨੇ ਨਾਲ ਰੱਖ ਕੇ ਰਖਾਇਆ ਸੀ ਤੇ ਮੈਂ ਵੀ ਉਸ ਪ੍ਰੋਗਰਾਮ ਦੇ ਵਿੱਚ ਅ, ਗਿਆ ਸੀ, ਕਿਉਂਕਿ ਮੈਂ ਪੀਡਬਲਯੂਡੀ ਮਿਨਿਸਟਰ ਸੀ ਪੰਜਾਬ ਦਾ। ਲੇਕਿਨ ਜਦੋਂ ਵੀ ਤੁਸੀਂ ਕਦੇ ਜਗ੍ਹਾ ਤੇ ਨੈਸ਼ਨਲ ਹਾਈਵੇ ਬਣਨਾ ਹੁੰਦਾ ਤਾਂ ਉਹਦੀ ਜ਼ਮੀਨ ਆਲਰੇਡੀ ਤੁਸੀਂ ਨੈਸ਼ਨਲ ਹਾਈਵੇ ਨੂੰ ਕੰਸੈਂਟ ਦੇ ਦਿੰਦੇ ਹੋ ਤੇ ਉਦੋਂ ਬਾਅਦ ਨਹੀਂ ਬਣਦੀ ਤਾਂ ਉਹ- ਉਹਦੀ ਜ਼ਿੰਮੇਵਾਰੀ ਪੰਜਾਬ ਕੋਲ ਨਹੀਂ ਰਹਿੰਦੀ, because ਉਹ already project Government of India ਕੋਲ ਚਲੇ ਜਾਂਦਾ ਹੈ। ਤੇ ਜੋ ਵੀ ਪਹਿਲਾਂ ਉਹਦੇ 'ਚ ਕਮੀ ਰਹੀ, ਅੱਜ ਉਹ ਗਵਰਨਮੈਂਟ ਆਫ ਇੰਡੀਆ the project ਹੈ, ਆਪਾਂ ਦੱਬ ਕੇ ਉਹਦੇ ਵਾਸਤੇ ਲੜਾਈ ਲੜਾਂਗੇ ਔਰ ਉਹਨੂੰ ਬਣਾ ਕੇ ਦੇਵਾਂਗੇ। ਲੱਗਦਾ ਯਾਰ ਲੋਕਾਂ ਦਾ ਇੰਨਾ ਪਿਆਰ ਮਿਲ ਰਿਹਾ ਹੈ, ਤੁਸੀਂ ਦੇਖੋਗੇ ਆਉਣ ਵਾਲੇ ਸਮੇਂ 'ਚ ਇੱਕ ਤਰਫੀ ਗੱਲ ਹੋਣੀ ਹੈ। ਦੇਖੋ, ਅੱਜ ਸਾਰੀ ਪਾਰਟੀ ਇਕੱਠੀ ਹੋ ਕੇ ਚੋਣ ਲੜ ਰਹੀ ਹੈ ਔਰ ਸਾਰੇ ਲੋਕ ਆਪਣਾ ਪਾਰਟੀ ਵਾਸਤੇ ਕੰਮ ਕਰ ਰਹੇ ਹੈ। ਜਿਹੜੀ ਕੋਈ ਗੱਲਬਾਤ ਇਹਨਾਂ ਦੇ ਆਪਸ ਦੇ ਵਿੱਚ ਸੀਗੀ, ਆਉਣ ਵਾਲੇ ਸਮੇਂ 'ਚ ਜੇ ਪਹਿਲਾਂ ਗੋਲਡੀ ਜੀ ਪਾਰਟੀ, ਗੋਲਡੀ ਜੀ ਨੇ ਹੁਣੀ ਜੁਆਇਨ ਕੀਤੀ ਸੀ ਆਪਣੇ ਚੋਣਾਂ ਤੋਂ ਪਹਿਲਾਂ, ਜਦੋਂ ਮੈਨੂੰ ਹਲੇ ਟਿਕਟ ਨਹੀਂ ਮਿਲਿਆ ਸੀ, ਤੇ ਅੱਜ ਗੋਲਡੀ ਜੀ ਨੇ ਭਰਵਾਂ ਇਕੱਠ ਕੀਤਾ, ਆਪਣੇ ਸਾਰੇ ਵਰਕਰ ਸਾਹਿਬਾਨਾਂ ਨਾਲ ਆ ਕੇ ਕਾਂਗਰਸ ਪਾਰਟੀ ਦੀ ਮਦਦ ਦੀ ਗੱਲ ਕੀਤੀ ਹੈ।
ਅੱਜ ਅ, ਵਿਜੇ ਇੰਦਰ ਸਿੰਗਲਾ ਜੀ ਸਾਡੇ ਜਿਹੜੇ ਹੈ ਕਾਂਗਰਸ ਪਾਰਟੀ ਦੇ ਉਮੀਦਵਾਰ, ਅੱਜ ਇੱਥੇ ਗੜ੍ਹਸ਼ੰਕਰ ਫੇਰੀ ਦੇ ਦੌਰਾਨ ਅੱਜ ਇੱਥੇ ਵਰਕਰ ਮੀਟਿੰਗ ਜਿਹੜੀ ਹੈਗੀ ਆ ਉਹ ਕੀਤੀ ਹੈ ਔਰ ਸਾਰੇ ਇਕੱਠੇ ਹੋ ਕੇ ਸਮੂਹ ਇਲਾਕੇ ਤੋਂ ਸਾਰੇ ਵਰਕਰ ਸਾਹਿਬਾਨ ਨੇ ਉਹਨਾਂ ਨੂੰ ਇੱਕ ਬਹੁਤ ਵੱਡਾ ਹੱਥ ਖੜੇ ਕਰਕੇ ਵਿਸ਼ਵਾਸ ਦਿਲਾਇਆ ਕਿ ਉਹ ਇੱਥੇ ਵੋਟਾਂ ਪਾ ਕੇ ਉਹਦੇ ਨਾਲ ਨਾਲ ਆਪਣੇ ਪਿਆਰ ਸਦਕਾ ਉਹਨਾਂ ਨੂੰ ਇੱਥੋਂ ਜਿਤਾ ਕੇ ਭੇਜਣਗੇ। ਔਰ ਜਿਸ ਤਰੀਕੇ ਦੇ ਨਾਲ ਸੰਗਰੂਰ ਜਾਂ ਸਾਰੇ ਪੰਜਾਬ 'ਚ ਵਿਜੇ ਇੰਦਰ ਸਿੰਗਲੇ ਨੇ ਕੰਮਕਾਰ ਕਰਵਾਏ ਹੈ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਲੋਕਾਂ ਨੇ ਉਹਨਾਂ ਦਾ ਸਾਥ ਦੇਣ ਦਾ ਪ੍ਰਣ ਲਿਆ। ਤੁਸੀਂ ਦੇਖਿਆ ਹੀ ਹੈ ਸਾਰਿਆਂ ਨੇ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਅੱਜ ਸਾਰੇ ਇਲਾਕੇ ਨੇ ਖਿੜੇ ਮੱਥੇ ਉਹਨਾਂ ਦਾ ਸਵਾਗਤ ਕੀਤਾ ਔਰ ਉਹਨਾਂ ਨੂੰ ਵਿਸ਼ਵਾਸ ਵੀ ਦਿਲਾਇਆ ਇਸ ਗੱਲ ਦਾ ਕਿ ਆਪਾਂ ਸਾਰੇ ਇਕੱਠੇ ਹੋ ਕੇ ਕਾਂਗਰਸ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ।